ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ।
ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਬਿਲਕੁਲ ਸਹੀ ਸੁਣਿਆ ਤੁਸੀਂ ਦੋਸਤੋ, ਇਹ ਮੈਂ ਨਹੀਂ ਸਗੋਂ ਪੰਜਾਬ ਪੁਲਿਸ ਦਾ ਇਹ ਨੌਜਵਾਨ ਚਰਨਜੀਤ ਸਿੰਘ ਕਹਿ ਰਿਹਾ ਏ, ਜਿਸ ਨੇ ਆਪਣਾ ਇਹ ਗੀਤ ਗਾ ਕੇ ਲੋਕਾਂ ਦੇ ਦਿਲਾਂ ਨੂੰ ਛੁਹਿਆ ਏ। ਦੱਸ ਦਈਏ, ਇਸ ਤੋਂ ਪਹਿਲਾਂ ਵੀ ਕਾਫੀ ਸਾਰੇ ਪੁਲਿਸ ਦੇ ਨੌਜਵਾਨ ਆਪਣੀਆਂ ਡਿਊਟੀਆਂ ਸੰਬੰਧੀ ਅਤੇ ਆਪਣੇ ਨੇਕ ਕੰਮਾਂ ਸੰਬੰਧੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਤੇ ਹੁਣ ਇਹ ਨੌਜਵਾਨ ਵੀ ਆਪਣੇ ਇਸ ਗੀਤ ਰਾਹੀਂ ਕਾਫੀ ਸਿੰਪਥੀ ਖੱਟ ਰਿਹਾ ਏ। ਆਓ ਤੁਸੀਂ ਵੀ ਸੁਣੋ ਬਹੁਤ ਹੀ ਸੁਰੀਲੇ ਤੇ ਘੈਂਟ ਗੀਤਕਾਰ ਪੁਲਿਸ ਅਧਿਕਾਰੀ ਨੂੰ।
ਲੋ ਜੀ, ਤੁਹਾਡੇ ਰੂਬਰੂ ਕਰਨ ਲੱਗਿਆ। ਇੱਕ ਨਵਾਂ ਮੁੰਡਾ ਹੌਲਦਾਰ ਬਣਦਾ, ਉਹਦੀ ਵਾਈਫ ਉਹਦੇ ਨਾਲ ਗੱਲਾਂ ਕਰਦੀ ਆ ਵੀ ਜਿਸ ਦਿਨ ਦੇ ਤੁਸੀਂ ਹੌਲਦਾਰ ਬਣੇ ਹੋ, ਮੇਰਾ ਕੋਈ ਨਾਂ ਹੀ ਨਹੀਂ ਲੈਂਦੇ, ਗਲੀ ਮੁਹੱਲੇ ਵਾਲੀਆਂ ਸਾਰੀਆਂ ਹੌਲਦਾਰ ਨਹੀਂ ਕਹਿੰਦੀਆਂ ਨੇ। ਉਹ ਕੀ ਕਹਿੰਦਾ, ਗੀਤ ਰਾਹੀਂ ਤੁਹਾਡੇ ਰੂਬਰੂ ਕਰਨ ਲੱਗਿਆ। ਸੌਖਾ ਨਹੀਂ ਉਹ ਕੱਟਣਾ ਨੀ ਮਹਿਕਮਾ ਪੁਲਿਸ ਵਾਲਾ, ਦੁਨੀਆ ਨੂੰ ਦਿਸਦਾ ਨੀ ਪਾਸਾ ਤੇ ਖਲੀਪ ਵਾਲਾ। ਸੌਖਾ ਨਹੀਂ ਉਹ ਕੱਟਣਾ ਨੀ ਮਹਿਕਮਾ ਪੁਲਿਸ ਵਾਲਾ, ਦੁਨੀਆ ਨੂੰ ਦਿਸਦਾ ਨੀ ਪਾਸਾ ਤੇ ਖਲੀਪ ਵਾਲਾ। 24 24 ਘੰਟੇ ਮਹੀਨੇ ਜੂਨ ਦੇ ਡਿਊਟੀ, 24 24 ਘੰਟੇ ਮਹੀਨੇ ਜੂਨ ਦੇ ਡਿਊਟੀ, ਸਾਡੇ ਦਿਲ ਵਿੱਚ ਉੱਠੀਆਂ ਦੁਹਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਤੇਰਾ ਤਾਂ ਨੀ ਬਸ ਚਾਰ ਫੇਰਿਆਂ 'ਚ ਸਰ ਗਿਆ, ਗੋਡੇ ਰਗੜਾਉਂਦਾ ਤਾਂ ਫਿਲੌਰ ਨੀ ਮੈਂ ਮਰ ਗਿਆ। ਤੇਰਾ ਤਾਂ ਨੀ ਬਸ ਚਾਰ ਫੇਰਿਆਂ 'ਚ ਸਰ ਗਿਆ, ਗੋਡੇ ਰਗੜਾਉਂਦਾ ਤਾਂ ਫਿਲੌਰ ਨੀ ਮੈਂ ਮਰ ਗਿਆ। ਮੀਲ ਮੀਲ ਲੰਮੀਆਂ ਟਰੈਕ ਦੀਆਂ ਵਾਟਾਂ, ਮੀਲ ਮੀਲ ਲੰਮੀਆਂ ਟਰੈਕ ਦੀਆਂ ਵਾਟਾਂ, ਜਦ ਸੁਪਨੇ 'ਚ ਕਈ ਵਾਰੀ ਆਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਵਹੁਟੀਆਂ ਦੇ ਬਰਥਡੇ ਦੀ ਛੁੱਟੀ ਨਹੀਂ ਓ ਮਿਲਦੀ, ਬਹਿ ਕੇ ਪੱਖੀ ਝੱਲ ਨੀ ਸੁਣਾਵਾਂ ਤੈਨੂੰ ਦਿਲ ਦੀ। ਵਹੁਟੀਆਂ ਦੇ ਬਰਥਡੇ ਦੀ ਛੁੱਟੀ ਨਹੀਂ ਓ ਮਿਲਦੀ, ਬਹਿ ਕੇ ਪੱਖੀ ਝੱਲ ਨੀ ਸੁਣਾਵਾਂ ਤੈਨੂੰ ਦਿਲ ਦੀ। ਚੇਤੇ ਆਉਂਦਾ ਰੈੱਡ ਸੂਟ ਬੰਨ੍ਹਾਂ ਜਦੋਂ 50, ਚੁੰਨੀਆਂ ਜੋ ਖੰਨੇ ਤੋਂ ਦਵਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਸੌਖਾ ਨਹੀਂ ਉਹ ਕੱਟਣਾ ਨੀ ਮਹਿਕਮਾ ਪੁਲਿਸ ਵਾਲਾ, ਦੁਨੀਆ ਨੂੰ ਦਿਸਦਾ ਨੀ ਪਾਸਾ ਤੇ ਖਲੀਪ ਵਾਲਾ। ਸੌਖਾ ਨਹੀਂ ਉਹ ਕੱਟਣਾ ਨੀ ਮਹਿਕਮਾ ਪੁਲਿਸ ਵਾਲਾ, ਦੁਨੀਆ ਨੂੰ ਦਿਸਦਾ ਨੀ ਪਾਸਾ ਤੇ ਖਲੀਪ ਵਾਲਾ। 24 24 ਘੰਟੇ ਮਹੀਨੇ ਜੂਨ ਦੇ ਡਿਊਟੀ, 24 24 ਘੰਟੇ ਮਹੀਨੇ ਜੂਨ ਦੇ ਡਿਊਟੀ, ਸਾਡੇ ਦਿਲ ਵਿੱਚ ਉੱਠੀਆਂ ਦੁਹਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ ਨੀ, ਤੈਨੂੰ ਕਹਿੰਦੇ ਹੌਲਦਾਰ ਨੀ। ਤੇਰਾ ਤਾਂ ਨੀ ਬਸ ਚਾਰ ਫੇਰਿਆਂ 'ਚ ਸਰ ਗਿਆ, ਗੋਡੇ ਰਗੜਾਉਂਦਾ ਤਾਂ ਫਿਲੌਰ ਨੀ ਮੈਂ ਮਰ ਗਿਆ।
ਤੇਰਾ ਤਾਂ ਨੀ ਬਸ ਚਾਰ ਫੇਰਿਆਂ 'ਚ ਸਰ ਗਿਆ, ਗੋਡੇ ਰਗੜਾਉਂਦਾ ਤਾਂ ਫਲੋਰ ਨੀ ਮੈਂ ਮਰ ਗਿਆ। ਮੀਲ ਮੀਲ ਲੰਮੀਆਂ ਟਰੈਕ ਦੀਆਂ ਵਾਟਾਂ, ਮੀਲ ਮੀਲ ਲੰਮੀਆਂ ਟਰੈਕ ਦੀਆਂ ਵਾਟਾਂ, ਜਦ ਸੁਪਨੇ 'ਚ ਕਈ ਵਾਰੀ ਆਈਆਂ, ਨੀ ਤੈਨੂੰ ਕਹਿੰਦੇ ਹੌਲਦਾਰ ਨੀ, ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ, ਨੀ ਤੈਨੂੰ ਕਹਿੰਦੇ ਹੌਲਦਾਰ ਨੀ। ਵਹੁਟੀਆਂ ਦੇ ਬਰਥਡੇ ਦੀ ਛੁੱਟੀ ਨਹੀਂ ਓ ਮਿਲਦੀ, ਬਹਿ ਕੇ ਪੱਖੀ ਝੱਲ ਨੀ ਸੁਣਾਵਾਂ ਤੈਨੂੰ ਦਿਲ ਦੀ। ਵਹੁਟੀਆਂ ਦੇ ਬਰਥਡੇ ਦੀ ਛੁੱਟੀ ਨਹੀਂ ਓ ਮਿਲਦੀ, ਬਹਿ ਕੇ ਪੱਖੀ ਝੱਲ ਨੀ ਸੁਣਾਵਾਂ ਤੈਨੂੰ ਦਿਲ ਦੀ। ਚੇਤੇ ਆਉਂਦਾ ਰੈੱਡ ਸੂਟ ਬੰਨ੍ਹਾਂ ਜਦੋਂ 50, ਚੁੰਨੀਆਂ ਜੋ ਖੰਨੇ ਤੋਂ ਦਵਾਈਆਂ, ਨੀ ਤੈਨੂੰ ਕਹਿੰਦੇ ਹੌਲਦਾਰ ਨੀ, ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ, ਨੀ ਤੈਨੂੰ ਕਹਿੰਦੇ ਹੌਲਦਾਰ ਨੀ, ਮੈਨੂੰ ਪਤਾ ਕਿਵੇਂ ਫੀਤੀਆਂ ਲਵਾਈਆਂ, ਨੀ ਤੈਨੂੰ ਕਹਿੰਦੇ ਹੌਲਦਾਰ ਨੀ।